ਸਤਿਕਾਰ ਜੋ ਸਾਧ ਸੰਗਤ ਜੀ, ਰਸਨਾ ਕਰੋ ਪਵਿੱਤਰ, ਜਪੋ ਕ੍ਰਿਸ਼ਨ ਭਗਵਾਨ ਕੀ ਜੈ, ਭਗਤ ਨਾਮਦੇਵ ਮਹਾਰਾਜ ਕੀ ਜੈ। ਨਾਮਦੇਵ ਭਗਵਾਨ ਦਾ ਭਗਤ ਵੱਡਾ, ਦਰਸ਼ ਦਿੱਤੇ ਪ੍ਰਭ ਬਹੱਤਰ ਵਾਰ ਆ ਕੇ। ਸੁੱਕੇ ਕੂਏ ਚੋਂ ਪਾਣੀ ਨਿਕਾਲ ਕੇ ਤੇ ਜਲ ਬਖਸ਼ਿਆ ਨਾਮੇ ਨਿਰੰਕਾਰ ਆ ਕੇ। ਮੋਈ ਗਊ ਮੈਂ ਪ੍ਰਭੂ ਪ੍ਰਾਣ ਪਾਏ, ਬਖਸ਼ੇ ਭਗਤ ਦੇ ਪ੍ਰਾਣ ਦਾਤਾਰ ਆ ਕੇ। ਪ੍ਰੇਮ ਮੌੜ ਛੰਨ ਆਣ ਕੇ ਜਾਲ ਦਿੱਤੀ ਬੇਡੀ ਬਣ ਬਣਾਏ ਮੁਰਾਰ ਆ ਕੇ। ਅੱਜ ਨਾਮਦੇਵ ਵੱਡਾ ਭਗਤ, ਜਿਸ ਨੂੰ ਭਗਵਾਨ ਨੇ ਬਹੱਤਰ ਵਾਰੀ ਦਰਸ਼ਨ ਦਿੱਤੇ, ਇੱਕ ਨਦੀ ਦੇ ਕਿਨਾਰੇ ਤੇ ਬੈਠ ਕੇ ਭਜਨ ਕਰ ਰਹੇ ਹਨ ਤੇ ਬੀਠਲ ਰੂਪੀ ਭਗਵਾਨ ਨੇ ਬੰਦੇ ਦਾ ਰੂਪ ਧਾਰਨ ਕਰਕੇ ਨਾਮਦੇਵ ਨੂੰ ਜਾ ਕੇ ਕਿਹਾ, ਕਹਿਣ ਲੱਗਾ, ਉਹ ਭਗਤਾ, ਉਹ ਗੁਰਮੁਖ ਪਿਆਰਿਆ, ਤੇਰੀ ਛੰਨ ਸੜ ਗਈ, ਤੂੰ ਬਰਬਾਦ ਹੋ ਗਿਆ, ਤੇਰਾ ਸਮਾਨ ਸੜ ਗਿਆ। ਨਾਲ ਲੈ ਕੇ ਨਾਮਦੇਵ ਨੂੰ ਇੱਕ ਭਗਵਾਨ ਛੰਨ ਆ ਕੇ ਸੜੀ ਦਿਖਾਉਂਦੇ ਹਨ। ਕਿਵੇਂ ਬਈ? ਬੀਠਲ ਅਨਾਮੇ ਸਾਹਮਣੇ ਖਲੋ ਗਿਆ, ਅੱਜ ਤਾਂ ਪਿਆਰਿਆ ਗਜਬ ਹੋ ਗਿਆ, ਅੱਜ ਤਾਂ ਪਿਆਰਿਆ ਗਜਬ ਹੋ ਗਿਆ। ਬਹੁਤ ਬੁਰੀ ਹੋਈ ਓ, ਬਹੁਤ ਬੁਰੀ ਹੋਈ ਤੇਰੇ ਨਾਲ ਨਾਮਿਆ, ਅਗਨ ਨੇ ਦਿੱਤੀ ਛੰਨ ਜਾਲ ਨਾਮਿਆ, ਅਗਨ ਨੇ ਦਿੱਤੀ ਛੰਨ ਜਾਲ ਨਾਮਿਆ। ਓ ਚੱਲ ਜਾ ਕੇ ਆਪਣਾ, ਚੱਲ ਜਾ ਕੇ ਆਪਣਾ ਮਕਾਨ ਦੇਖ ਤੂੰ, ਨਾਲੇ ਜਿਹੜਾ ਸੜਿਆ ਸਮਾਨ ਦੇਖ ਤੂੰ ਹੋ, ਨਾਲੇ ਜਿਹੜਾ ਸੜਿਆ ਸਮਾਨ ਦੇਖ ਤੂੰ। ਖਾਣੇ ਲਈ ਬਚਿਆ ਨਾ, ਖਾਣੇ ਲਈ ਬਚਿਆ ਨਾ ਡਾਲ ਭਗਤਾ, ਅਗਨ ਨੇ ਦਿੱਤੀ ਛੰਨ ਜਾਲ ਭਗਤਾ ਹੋ, ਅਗਨ ਨੇ ਦਿੱਤੀ ਛੰਨ ਜਾਲ ਭਗਤਾ।
ਇੱਕ ਨਦੀ ਦੇ ਕਿਨਾਰੇ ਤੋਂ ਭਗਤ ਨੂੰ ਬਿਠਾ ਕੇ ਭਗਵਾਨ ਨਾਲ ਤੁਰੇ ਆਉਂਦੇ ਨੇ। ਆ ਕੇ ਪਿੰਡ 'ਚ ਦੇਖਿਆ ਤੇ ਛੰਨ ਸੜ ਰਹੀ ਹੈ। ਲੋਕਾਂ ਨੇ ਰਲ ਕੇ ਇਕੱਠੇ ਹੋ ਕੇ ਬੁਝਾਈ ਤੇ ਕੁਛ ਸਮਾਨ ਬਾਹਰ ਕੱਢਿਆ। ਜਦੋਂ ਨਾਮਦੇਵ ਭਗਤ ਨੇ ਦੇਖਿਆ ਤੇ ਦੇਖਣ ਸਾਰ ਨਮਸਕਾਰ ਕੀਤੀ, ਕਹਿਣ ਲੱਗੇ, ਭਗਵਾਨ, ਤੁਭਮ ਵਸਤੂ ਤੁਮ ਸਮਰਪਣ, ਆਹ ਕਿਉਂ ਕੱਢੀਆਂ ਨੇਗੀਆਂ, ਇਹ ਕਿਉਂ ਬਚਤ ਕਰਤੀ, ਕਿਉਂ ਬਚਾਈਆਂ? ਇਹ ਤੇਰੀ ਵਸਤੂ ਹੈ, ਤੇਰੇ ਅੱਗੇ ਮੈਂ ਸਮਰਪਣ ਕਰਦਾ। ਚੱਕ ਚੱਕ ਉਹ ਸਮਾਨ ਵੀ ਜਿਹੜਾ ਬਚਿਆ ਸੀ, ਬਚਾਇਆ ਸੀ, ਉਹ ਵੀ ਅਗਨ ਭੇਟ ਕਰਤਾ। ਇੱਕ ਭਗਵਾਨ ਅੰਤਰ ਧਿਆਨ ਹੋ ਗਏ, ਆਪ ਉਸੇ ਨਦੀ ਦੇ ਕਿਨਾਰੇ ਜਾ ਕੇ ਪਰਮੇਸ਼ਰ ਦੀ ਭਗਤੀ ਕਰਨ ਲੱਗੇ। ਤੇ ਕਿਸੇ ਨੇ ਕਿਹਾ ਵੀ ਭਗਤਾ, ਤੂੰ ਆਪਦੀ ਛੰਨ ਬਣਾ, ਕਾਨੇ ਵੱਢ। ਪਾ ਕੇ ਹੁਕਮ, ਲੈ ਕੇ ਦਾਤੀ ਰੱਸੀ, ਉਸੇ ਨਦੀ ਦੇ ਕਿਨਾਰੇ ਤੋਂ ਕਾਨੇ ਜਦੋਂ ਵੱਢਣ ਗਿਆ, ਸੁਬਾਹ ਦਾ ਵਕਤ ਸੀ, ਜਦੋਂ ਭਗਤ ਨੇ ਦਾਤੀ ਫੜ ਕੇ ਕਾਨਿਆਂ ਦੀਆਂ ਜੜ੍ਹਾਂ ਦੇ ਵਿੱਚ ਹਿਲਾਏ ਤਾਂ ਕਾਨਿਆਂ ਦੇ ਉੱਤੋਂ ਤਰੇਲ ਚੋਈ। ਐਸੇ ਬੈਰਾਗ ਦੇ ਵਿੱਚ ਬ੍ਰਹਮ ਗਿਆਨੀ ਜੋ ਜਰਾ ਜਰਾ ਦੇ ਵਿੱਚ ਭਗਵਾਨ ਨੂੰ ਵੇਖਦੇ ਸੀ, ਕਹਿੰਦੇ, ਨਾਮਿਆ ਓਏ, ਤੂੰ ਤਾਂ ਉਜੜਿਆ, ਇਹ ਨਾਮਿਆ, ਇਹ ਕਾਨਿਆਂ ਦਾ ਘਰ ਕਾਹਨੂੰ ਸਾੜ ਰਿਹਾ? ਜਾ ਜੇ ਆਪਦਾ ਭਾਣਾ ਮੰਨ ਤੇ ਭਗਤੀ ਪਰਮੇਸ਼ਰ ਦੀ ਕਰ, ਤੈਂ ਛੰਨਾ ਤੋਂ ਕੀ ਲੈਣਾ? ਤੂੰ ਮਾਰਕੰਡੇ ਤੋਂ ਤਾਂ ਨਹੀਂ ਵੱਧ ਉਹ। ਮਾਰਕੰਡੇ ਨੇ ਸਾਰੀ ਉਮਰ, ਲੱਖਾਂ ਵਰਸ ਦੀ ਉਮਰ ਸੀ, ਬਿਨਾਂ ਛੰਨ ਤੋਂ ਸਾਰੀ ਆਯੂ ਰਿਹਾ, ਤੂੰ ਤਾਂ ਫੇਰ ਵੀ ਅਜੇ ਕੋਈ ਐਡੀ ਵੱਡੀ ਗੱਲ ਨਹੀਂ, ਭਗਤੀ 'ਚ ਬੈਠ ਗਿਆ। ਇੱਕ ਪਰਮੇਸ਼ਰ ਭਗਤਾਂ ਦਾ ਪਿਆਰਾ, ਇੱਕ ਪਰਮੇਸ਼ਰ ਦੀ ਛੰਨ ਬਣਾਉਣ ਦੇ ਵਾਸਤੇ ਸੱਚਖੰਡ ਦੇ ਵਿੱਚੋਂ ਜਦੋਂ ਭੱਜ ਤੁਰੇ ਤਾਂ ਲక్ష్ਮੀ ਰੋਕਣ ਦੀ ਕੋਸ਼ਿਸ਼ ਕੀਤੀ, ਪਰ ਭਗਵਾਨ ਕਿੱਥੇ ਰੁਕਦੇ ਨੇ? ਨੰਗੇ ਪੈਰੀ ਆ ਕੇ ਨਦੀ ਤੋਂ ਕਾਨੇ ਵੜ ਵੜ ਕੇ, ਨਾਮਦੇਵ ਦਾ ਸਰੂਪ ਧਰ ਕੇ ਕਾਨੇ ਵੜ ਵੜ ਕੇ ਲਿਆ ਕੇ ਛੰਨ ਬੰਨ੍ਹਤੀ। ਸੋ ਸ਼ਾਇਰ ਦੀ ਕਲਮ ਇਉਂ ਲਿਖਦੀ ਹੈ।
ਹੋ ਸੁਣੀ ਭਗਤ ਦੀ ਟੇਰ ਜਦੋਂ ਤਾਂ ਗਿਰਵਰਧਾਰੀ ਨੇ ਨਾਮਦੇਵ ਦਾ ਰੂਪ ਬਣਾ ਲਿਆ ਕ੍ਰਿਸ਼ਨ ਮੁਰਾਰੀ ਨੇ। ਕਾਨੇ ਵੱਢ ਵੱਢ ਕਾਨ ਭਗਤ ਦੇ ਘਰੇ ਲਿਆਉਣ ਲੱਗਾ, ਠਾਕਰ ਆਪਣ ਹੱਥੀਂ ਭਗਤ ਦੀ ਛੰਨ ਬਣਾਉਣ ਲੱਗਾ। ਛੋੜ ਸਿੰਘਾਸਣ ਭੱਜੇ ਲక్ష్ਮੀ ਤੋਂ ਨੀ ਰੋਕੀਂਦੇ, ਕਾਨੇ ਢੋਂਦੇ ਫਿਰਦੇ ਨੇ ਮਾਲਕ ਤਰਲੋਕੀ ਦੇ। ਕੰਮ ਆਪ ਸਭ ਕਰਦਾ, ਕੰਮ ਆਪ ਸਭ ਕਰਦਾ, ਭਗਤਾ ਮਾਣ ਦਬਾਉਣ ਲੱਗਾ। ਠਾਕਰ ਹੱਥੀਂ ਆਣ ਭਗਤ ਦੀ ਛੰਨ ਬਣਾਉਣ ਲੱਗਾ, ਠਾਕਰ ਹੱਥੀਂ ਆਣ ਭਗਤ ਦੀ ਛੰਨ ਬਣਾਉਣ ਲੱਗਾ। ਸ਼੍ਰੀ ਕ੍ਰਿਸ਼ਨ ਭਗਵਾਨ ਕੀ ਜੈ।